ਛੋਟੀ ਜਿਹੀ ਉਮਰ ਹੈ, ਤਾਂ ਰੋਜ਼ ਦੇਖਦੇ ਆ ਪਿਤਾ ਜੀ ਠਾਕੁਰ। ਸਾਡੇ ਘਰਾਂ ਦੇ ਵਿੱਚ ਵੀ ਕਈ ਵਾਰੀ ਪੁੱਤ ਆਪਣੇ ਮਾਂ ਬਾਪ ਦੀ ਰੀਸ ਕਰਦੇ ਆ, ਘਰ ਦਾ ਖਿਆਲ ਰੱਖਾਂਗਾ।
ਕੀ ਹਾਲ ਨੇ?
ਭਗਤ ਨਾਮਦੇਵ ਅਰਦਾਸ ਕਰਦੇ ਸੀ, ਉਸ ਪਰਮਾਤਮਾ ਨੂੰ ਪ੍ਰਵਾਨ ਹੋ ਜਾਂਦਾ ਸੀ ਕਿ ਬਸ ਠੀਕ ਹੈ। ਪਰ ਭਗਤ ਨਾਮਦੇਵ ਜੀ ਆਂਹਦੇ, ਮਹਾਰਾਜ ਦੇਖੋ, ਮੈਂ ਸੋਨੇ ਦੀ ਕਟੋਰੀ ਦੁੱਧ ਦੀ ਭਰ ਕੇ ਲੈ ਕੇ ਆਇਆ, ਚਾਂਦੀ ਦੇ ਥਾਲ ਵਿੱਚ ਰੋਟੀ ਆ। ਪਾਤਸ਼ਾਹ ਪ੍ਰਸ਼ਾਦਾ ਛਕੋ, ਜੇ ਤੁਸੀਂ ਪ੍ਰਸ਼ਾਦਾ ਇਹ ਦੁੱਧ ਨਾ ਪੀਤਾ ਤੇ ਜੇ ਬਾਪੂ ਨੂੰ ਪਤਾ ਲੱਗ ਗਿਆ ਤੇ ਮੇਰੇ ਬਾਪੂ ਨੇ ਮੇਰੇ ਨਾਲ ਗੁੱਸੇ ਹੋ ਜਾਣਾ। ਆਖੋ ਸਤਿਨਾਮ ਸ਼੍ਰੀ
ਸ਼੍ਰੀ ਵਾਹਿਗੁਰੂ।
ਨਹੀਂ ਤਾਂ ਘਰ ਕੋ ਬਾਪ ਰਸਾਏ, ਮੇਰਾ ਪਿਤਾ ਜੀ ਗੁੱਸੇ ਹੋ ਜਾਣਗੇ, ਕਿਰਪਾ ਕਰ ਦਿਓ। ਸਾਰੀ ਰਾਤ ਲੰਘ ਗਈ, ਅੰਮ੍ਰਿਤ ਵੇਲਾ ਹੋਇਆ। ਦੁੱਧ ਪੀਓ, ਜੇ ਨਾ ਪੀਤਾ ਬਾਪੂ ਨੂੰ ਪਤਾ ਲੱਗ ਗਿਆ ਤੇ ਮੇਰੇ ਨਾਲ ਗੁੱਸੇ ਹੋ ਜਾਣਗੇ। ਮਹਾਰਾਜ ਕਿਰਪਾ ਕਰ ਦਿਓ, ਮਿਹਰ ਕਰ ਦਿਓ। ਦੁੱਧ ਪੀਓ ਗੋਬਿੰਦ ਰਾਏ, ਦੁੱਧ ਪੀਓ
ਗੋਬਿੰਦੇ ਰਾਏ, ਦੁੱਧ ਪੀਓ ਗੋਬਿੰਦੇ ਰਾਏ, ਦੁੱਧ ਪੀਓ ਗੋਬਿੰਦੇ ਰਾਏ, ਦੁੱਧ ਪੀਓ ਗੋਬਿੰਦੇ ਰਾਏ।
ਨਹੀਂ ਤਾਂ ਘਰ ਕੋ ਬਾਪ ਰਸਾਏ, ਨਹੀਂ ਤਾਂ ਘਰ ਕੋ ਬਾਪ ਰਸਾਏ। ਨਹੀਂ ਤਾਂ ਘਰ ਕੋ ਬਾਪ ਰਸਾਏ, ਨਹੀਂ ਤਾਂ ਘਰ ਕੋ ਬਾਪ ਰਸਾਏ। ਦੁੱਧ ਪੀਓ ਗੋਬਿੰਦ ਰਾਏ। ਆਏ ਭਗਤ ਨਾਮਦੇਵ ਜੀ ਦੇ ਰੋਜ਼ ਪ੍ਰਸ਼ਾਦਾ ਤਿਆਰ ਕਰਦਾ, ਰੋਜ਼ ਠਾਕੁਰਾਂ ਨੂੰ ਭੋਗ ਲਾਉਂਦਾ, ਪਰਮਾਤਮਾ ਨੂੰ ਛਕਾਉਂਦਾ। ਮਾਤਾ ਪਿਤਾ ਕੁਝ ਦਿਨਾਂ ਬਾਅਦ ਵਾਪਸ ਆਏ। ਮਾਂ ਨੇ ਪਿਆਰ ਦਿੱਤਾ, ਪਿਤਾ ਨੇ ਪਿਆਰ ਦਿੱਤਾ ਤੇ ਪਿਤਾ ਨੇ ਬੜੇ ਪਿਆਰ ਨਾਲ ਪੁੱਛਣਾ ਕੀਤਾ, ਐ ਨਾਮੇ ਪੁੱਤ, ਠਾਕੁਰਾਂ ਦੀ ਭਗਤੀ ਕਰਦਾ ਹੁੰਦਾ?
ਓਕੇ ਤੇ
ਆਪਣੇ ਨਾਨਕੇ ਪਿੰਡ ਲੈ ਗਏ ਨਾਲ ਭਗਤ ਨਾਮਦੇਵ।
ਉੱਥੇ ਜਾ ਕੇ ਫਿਰ ਨਾਨੇ ਨੇ ਦੁਕਾਨ ਪਾਈ।
ਕੀ ਹਾਲ ਆ?
ਹੁਣ ਭਗਤ ਨਾਮਦੇਵ ਜੀ ਦਾ ਮਿੱਤਰ ਸੀ। ਕੰਮ ਕਰੀਏ, ਅਸੀਂ ਤੇਰੀ ਜੀ ਹਾਂ। ਕਦੇ ਰੱਬ ਦੇਖਿਆ ਵੀ ਆ ਕਿ ਬਸ ਗੱਲਾਂ ਵਾਲਾ ਹੀ ਆ? ਕਦੇ ਤੂੰ ਰੱਬ ਨੂੰ ਦੇਖਿਆ ਵੀ ਆ ਕਿ ਗੱਲਾਂ ਵਾਲਾ ਹੀ ਆ? ਭਗਤ ਨਾਮਦੇਵ ਜੀਆਂ ਦੇ ਦੇਖਣ ਦੀ ਗੱਲ।
ਵਧੀਆ ਬਾਈ ਜੀ।
ਇਸੇ ਤਰ੍ਹਾਂ ਫਿਰ ਸਾਧੂਆਂ ਦੀ ਪੂਜਾ ਕਰਦਾ ਰਹੀ। ਹੁਣ ਭਗਤ ਨਾਮਦੇਵ ਜੀ ਉੱਚੀ ਜਾਤ ਦਾ ਸੀ, ਪਰ ਭੇਦ ਭਾਵ ਕੋਈ ਨਹੀਂ ਸੀ ਅੰਦਰ, ਪ੍ਰੇਮ ਬੜਾ ਸੀ, ਮਿੱਤਰਤਾ ਬੜੀ ਗੂੜ੍ਹੀ ਪੈ। ਮੁਖ ਤੇ ਰਾਮ ਸਮਾਲ ਹਾਲ ਹਾਂ ਕਰ ਕਾਮ ਸਭ ਏਕ ਨਿਰੰਜਨ ਨਾਮ।
ਆ ਬੇਲੇ ਬੰਦੇ ਦੀ
ਮੈਂ ਭਗਤ ਲੋਚਨ ਜੀ ਕਹਿੰਦੇ, ਕਿਉਂ ਗੱਪ ਮਾਰੀ ਜਾਂਦਾ ਹੈ? ਮੈਂ ਤੇਰਾ ਮਿੱਤਰ ਹਾਂ, ਇੰਨਾ ਝੂਠ ਨਾ ਬੋਲ, ਇੰਨਾ ਝੂਠ ਨਹੀਂ ਬੋਲੀਦਾ। ਉਹ ਰੱਬ ਕਿਵੇਂ ਪ੍ਰਗਟ ਹੋ? ਸਦੀਆਂ ਤੋਂ ਲੋਕ ਉਹਦੀ ਪੂਜਾ ਕਰਦੇ ਆ, ਉਹਨਾਂ ਕੋਲ ਤਾਂ ਪ੍ਰਗਟ ਨਹੀਂ ਹੋਇਆ।